ਤੇ ਇੱਕ ਇਹ ਫਾਰਮੂਲਾ ਆਉਂਦਾ ਕਿ ਪਾਪੂਲੇਸ਼ਨ ਗਰੋਥ ਹੋ ਰਹੀ ਹੈ ਤਾਂ ਸਰਟਨ ਏਰੀਆਜ਼ 'ਚ ਹੋ ਰਹੀ ਹੈ, ਕਿ ਜੀਟੀਏ 'ਚ ਹੋ ਰਹੀ ਹੈ, ਮੈਟਰੋ ਵੈਨਕੂਵਰ ਰੀਜਨ 'ਚ ਹੋ ਰਹੀ ਹੈ, ਪਰ ਜਿਹੜੀਆਂ ਬਾਕੀ ਪ੍ਰੋਵਿੰਸਾਂ ਨੇ, ਜਿੱਦਾਂ ਅਲਬਰਟਾ 'ਚ ਗਰੋਥ ਹੋਈ ਹੈ, ਪਰ ਸਸਕੈਚਵਨ ਜਾਂ ਆਪਾਂ ਅਟਲਾਂਟਿਕ ਕੈਨੇਡਾ ਦੀ ਗੱਲ ਕਰੀਏ ਕਿ ਉਹਦੇ ਬਾਰੇ ਸਟੈਟਿਸਟਿਕ ਕੈਨੇਡਾ ਇਹ ਕਹਿ ਰਿਹਾ ਕਿ ਵਨ ਫੋਰਥ ਜਿਹੜੀ ਪਾਪੂਲੇਸ਼ਨ ਆ ਉਹ ਸੱਠ ਸਾਲ ਤੋਂ ਉੱਪਰ ਹੋ ਜਾਣੀ ਆ ਉੱਥੇ ਥੋੜ੍ਹੇ ਟਾਈਮ 'ਚ।
ਹੂੰ
ਤਾਂ ਇਹ ਪਾਪੂਲੇਸ਼ਨ ਗਰੋਥ ਦੀ ਮੈਨੇਜਮੈਂਟ ਪੂਰੇ ਸਿਸਟਮ 'ਚ ਹੀ ਗੜਬੜ ਆ ਕਿ ਸਰਕਾਰ ਉਹਨਾਂ ਏਰੀਆਜ਼ ਦੇ ਵਿੱਚ ਉਸ ਢੰਗ ਦੇ ਨਾਲ ਗਰੋਥ ਕਰਾਵੇ, ਜਾਂ ਤਾਲਮੇਲ ਹੀ ਹੈ ਨਹੀਂ ਫੈਡਰਲ ਪ੍ਰੋਵਿੰਸ਼ੀਅਲ ਕਿਸੇ ਦਾ ਇਸ ਮਾਮਲੇ 'ਚ?
ਸਾਰੇ ਮੁੱਦੇ ਨੇ ਜੀ। ਫੈਡਰਲ ਪ੍ਰੋਵਿੰਸ਼ੀਅਲ ਦਾ ਵੀ ਤਾਲਮੇਲ ਹੈ ਨਹੀਂ। ਅਲਬਰਟਾ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਨਹੀਂ ਬਹੁਤਾ ਸੁਰ ਦੇ ਵਿੱਚ ਚੱਲਦਾ, ਕੇਂਦਰ ਦੇ ਨਾਲ, ਸੈਂਟਰ ਦੇ ਨਾਲ।
ਜੀ
ਕੁਬੈਕ ਦਾ ਪਹਿਲਾਂ ਵੱਖਰਾ ਹਿਸਾਬ ਆ। ਸਾਰੇ ਪ੍ਰੋਵਿੰਸਸ ਦਾ ਵੱਖਰਾ ਵੱਖਰਾ ਰੌਲਾ ਆ ਕਿ ਸਾਡੇ ਸਟੂਡੈਂਟਸ ਕਿੰਨੇ ਆਉਣੇ ਆ, ਸਾਡੇ ਵਰਕ ਜਿਹੜੇ ਇਹ ਹੈਗੇ ਆ ਫੋਰਨ ਟੈਂਪਰੇਰੀ ਉਹ ਕਿੰਨੇ ਆਉਣੇ ਆ। ਔਰ ਦੂਜਾ ਜਦੋਂ ਉੱਥੇ ਪੋਪੂਲੇਸ਼ਨ ਆ, ਕਿਉਂਕਿ ਉੱਥੇ ਮੌਸਮ ਉਸ ਤਰ੍ਹਾਂ ਦਾ, ਉੱਧਰ ਜਾਣ ਨੂੰ ਲੋਕ ਘੱਟ ਤਿਆਰ ਆ।
ਜੀ
ਸਰਕਾਰ ਨੇ ਜਿਹੜੇ ਯਤਨ ਪਿਛਲੇ ਸਮੇਂ ਦੇ ਵਿੱਚ ਕੀਤੇ ਆ, ਫੈਡਰਲ ਸਰਕਾਰ ਨੇ ਜਾਂ ਜਿਹੜੀ ਸਾਡੇ ਪ੍ਰੋਵਿੰਸਸ ਨੇ, ਕਿ ਜਿੱਥੇ ਵੱਧ ਪੋਪੂਲੇਸ਼ਨ ਆ ਉੱਥੇ ਡਿਸਕਰੇਜ ਕੀਤਾ ਲੋਕਾਂ ਨੂੰ ਵੀ ਇੱਥੋਂ ਮੂਵ ਹੋ ਜਾਓ ਤੁਸੀਂ, ਇੱਥੋਂ ਮੂਵ ਹੋ ਕੇ ਦੂਜੀਆਂ ਥਾਵਾਂ ਦੇ ਉੱਤੇ ਚਲੇ ਜਾਓ, ਉੱਥੇ ਜਾ ਕੇ ਰਹੋ। ਤੇ ਉਹਨਾਂ ਨੂੰ ਉਹ ਜਿਹੜਾ ਪੱਕੇ ਹੋਣ ਦੇ ਵਿੱਚ ਪੁਆਇੰਟ ਦੇ ਵਿੱਚ ਸਹਾਇਤਾ ਦਿੱਤੀ, ਕਈ ਤਰ੍ਹਾਂ ਦੇ ਉੱਥੇ ਇਨਸੈਂਟਿਵ ਦਿੱਤੇ, ਕਈ ਕੁਛ ਕੀਤਾ। ਪਰ ਬਾਵਜੂਦ ਇਸ ਗੱਲ ਦੇ ਕੁਛ ਨਾ ਕੁਛ ਜਿਹੜੇ ਗੰਭੀਰ ਉਹ ਕਦਮ ਚੱਕਣੇ ਪੈਣਗੇ, ਨਹੀਂ ਤਾਂ ਇੰਬੈਲੈਂਸ ਵਿਦਨ ਕੰਟਰੀ ਵੀ ਹੋ ਰਿਹਾ ਕਿ ਦੋ ਖੇਤਰਾਂ ਦੇ ਵਿੱਚ ਪਾਪੂਲੇਸ਼ਨ ਇੰਨੀ ਜ਼ਿਆਦਾ ਹੋ ਰਹੀ ਆ ਔਰ ਬਾਕੀ ਥਾਵਾਂ ਦੇ ਉੱਤੇ ਪਾਪੂਲੇਸ਼ਨ ਬਜ਼ੁਰਗ ਹੋ ਰਹੀ ਆ, ਉੱਥੇ ਕੁਛ ਨਹੀਂ ਹੋ ਰਿਹਾ।
ਜੀ।
ਔਰ ਜਿਹੜੇ ਫਰਕ ਹੈ ਕੁਦਰਤੀ ਇਹ ਰਹੂਗਾ ਜੀ ਲੰਬਾ ਸਮਾਂ।